ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸ਼ਿਮਲਾ ਟੂਰ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਇਸ ਵਕਤ ਅਸੀਂ ਘੁੰਮ ਰਹੇ ਹਾਂ ਸੋਲਨ ਦੀਆਂ ਉਹ ਖੂਬਸੂਰਤ ਥਾਵਾਂ ਜੋ ਅਕਸਰ ਹੀ ਟੂਰਿਸਟਾਂ ਦੀ ਖਿੱਚ ਦਾ ਕੇਂਦਰ ਬਣਦੀਆਂ ਰਹੀਆਂ ਨੇ। ਇਹਨਾਂ ਵਿੱਚੋਂ ਹੀ ਅੱਜ ਤੁਹਾਨੂੰ ਦਿਖਾਉਂਦੇ ਹਾਂ ਸੋਲਨ ਦੀ ਇੱਕ ਉਹ ਬੇਹੱਦ ਖੂਬਸੂਰਤ ਥਾਂ ਜੋ ਲੋਕਾਂ ਦੀ ਧਾਰਮਿਕ ਆਸਥਾ ਦਾ ਮੀਲ ਪੱਥਰ ਸਾਬਤ ਹੋਈ ਹੈ, ਜਿਸ ਦਾ ਨਾਮ ਹੈ ਮੋਹਨ ਸ਼ਕਤੀ ਨੈਸ਼ਨਲ ਹੈਰੀਟੇਜ ਪਾਰਕ। ਇਹ ਥਾਂ ਆਧੁਨਿਕ ਭਾਰਤੀ ਵਿਰਾਸਤੀ ਕੰਪਲੈਕਸ ਹੈ। 40 ਏਕੜ ਵਿੱਚ ਫੈਲੇ ਇਸ ਪਾਰਕ ਵਿੱਚ ਇੱਕ ਵੱਡਾ ਹਿੰਦੂ ਮੰਦਰ, ਜਿੱਥੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ, ਅਜਾਇਬ ਘਰ, ਬਗੀਚੇ, ਪਾਰਕ ਅਤੇ ਆਦਮਕੱਦ ਜਾਨਵਰਾਂ ਦੀਆਂ ਵਿਲੱਖਣ ਮੂਰਤੀਆਂ ਸਥਾਪਿਤ ਹਨ। ਇਹ ਸੋਲਨ ਤੋਂ 15, ਕਾਲਕਾ ਸ਼ਿਮਲਾ ਨੈਸ਼ਨਲ ਹਾਈਵੇ ਤੋਂ 6 ਅਤੇ ਸ਼ਿਮਲਾ ਤੋਂ ਕਰੀਬ 40 ਕਿਲੋਮੀਟਰ ਦੀ ਦੂਰੀ ਉੱਤੇ ਸਥਿਤ ਹੈ। ਸੜਕ ਸਾਫ਼ ਸੁਥਰੀ ਤੇ ਰੌਚਕ ਭਰਪੂਰ ਹੈ। ਆਜੋ ਫਿਰ ਕਰਵਾਉਂਦੇ ਹਾਂ ਦਰਸ਼ਨ ਤੁਹਾਨੂੰ ਇਸ ਬੇਹੱਦ ਖੂਬਸੂਰਤ ਅਤੇ ਦਿਲ ਨੂੰ ਸਕੂਨ ਦੇਣ ਵਾਲੇ ਵਿਰਾਸਤੀ ਕੰਪਲੈਕਸ ਦੇ।
आपको अंदर मिलेगी। और जितने भी पंडित थे ना वहाँ, जब आप यहाँ से जाएंगे तो इधर वाले देखना, जब उधर से उतरेंगे तो उधर वाले देखना।
अच्छा, जो ऊपर रथ है वो चलता है?
हाँ जी।
ऐसे आगे पीछे होता होगा?
हाँ जी, ऐसे ऐसे यूं यूं।
अच्छा अच्छा, वो मूर्ति के ऊपर है, बहुत ऊपर।
वो शिव जी भगवान की है।
ठीक है।
वहाँ बहुत दूर है, फिर आप थक जाएंगे।
पैदल जाना पड़ेगा ना?
हाँ जी।
दूर है बहुत।
यहीं से ही कर लो आप दर्शन। और वहाँ पे दुर्गा माता की है, वो सामने छोटी।
दुर्गा माता की। सामने आया, हाँ।
हाँ जी।
ये रही दुर्गा माता की।
हाँ जी। और शिव जी भगवान के, कृष्ण भगवान ने जितने भी रूप लिए थे वो सब आपको अंदर मिलेंगे।
ठीक है।
हाँ जी।
बहुत बढ़िया।
मोहिनी।
ये अप्सराएं।
हाँ जी, वो इंद्र की। इंद्र देवता की। ये बन रही है, ये भी अप्सरा है। वो भी है, देखो। मंदाकिनी यहाँ पे ना बनी रही है।
इधर ही भी गर्म है।
ये अश्वनी।
अश्विनी कुमार।
हाँ जी।
ठीक है।
ये पंजाबी ब्राह्मण ऐसे।
पंजाबी ब्राह्मण।
हाँ जी।
ठीक है। ये तमिल ब्राह्मण है ना? उदत्या पंडित।
मैट तो कितना गर्म है।
मैट गर्म है। है, गर्म है। उससे ज़्यादा कम है। वापसी भी चढ़ा लेते हैं। ये तानसेन जो बारिश हो गई थी, जिन्होंने राग गाया था।
अच्छा, हाँ, तानसेन, तानसेन की है, ठीक है।
हाँ जी। ये तानसेन।
ਚਲੋ ਕੋਈ ਬਾਤ ਨਹੀਂ, ਇੱਥੋਂ ਹੀ ਦਿਖਾ ਦਿੰਦੇ ਆਪਾਂ। ਤੁਹਾਨੂੰ ਖੁਦ ਆਉਣਾ ਪੈਣਾ ਹੈ ਦੇਖਣ ਲਈ। ਤੇ ਬਾਹਰੋਂ ਤੁਹਾਨੂੰ ਦਿਖਾਤਾ ਵੀ ਜੰਨਤ ਹੀ ਹੈ ਇੱਕ। ਦੇਖੋ ਤੁਸੀਂ, ਇਹ ਹੈ ਸੋਲਨ ਦਾ ਹੈਰੀਟੇਜ ਮੰਦਿਰ।
ਦੇਖੋ ਬਈ, ਅੰਦਰ ਜਾ ਕੇ ਤਾਂ ਨਾ ਕਿਸੇ ਹੋਰ ਹੀ ਦੁਨੀਆ 'ਚ ਪਹੁੰਚ ਜਾਂਦੇ ਹਾਂ ਅਸੀਂ। ਦੇਖੋ, ਬੇਹੱਦ ਹੀ ਖੁੱਲ੍ਹੀ ਜਗ੍ਹਾ ਦੇ ਵਿੱਚ ਜਿਹੜੀਆਂ ਇਹ ਇੰਨੀਆਂ ਖੂਬਸੂਰਤ ਕਲਾਕ੍ਰਿਤੀਆਂ ਤੇ ਮੂਰਤੀਆਂ ਨੇ ਕਿ ਤੁਸੀਂ ਅਸ਼-ਅਸ਼ ਕਰ ਉੱਠੋਗੇ। ਦੇਖੋ। ਦੇਖੋ ਬਈ, ਆਹ ਕੰਪਲੈਕਸ ਦੇ ਅਹਾਤੇ ਦੇ ਅੰਦਰ ਕਈ ਦੇਵੀ ਦੇਵਤਿਆਂ ਦੇ ਜਿਹੜੇ ਮੰਦਰ ਬਣੇ ਹੋਏ ਨੇ। ਦੇਖੋ, ਬਹੁਤ ਹੀ ਇਹ ਜਿਹੜੀ ਖੁੱਲ੍ਹੀ ਜਗ੍ਹਾ, 40 ਏਕੜ ਦੇ ਵਿੱਚ ਜਿਹੜਾ ਇਹ ਮੰਦਰ ਬਣਿਆ ਹੋਇਆ ਹੈ। ਤੇ ਬਾਹਰ ਦੇਖੋ, ਇਹਦੇ ਅਹਾਤੇ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਮੂਰਤੀਆਂ ਜਾਨਵਰਾਂ ਦੀਆਂ ਤੇ ਮੰਦਰ ਬਣੇ ਹੋਏ ਨੇ। ਦੇਖੋ, ਇਹ ਰੁਦਰਾਕਸ਼ ਦਾ ਦਰਖਤ ਹੈ। ਇਸੇ ਤਰ੍ਹਾਂ ਇੱਥੇ ਬਹੁਤ ਹੀ ਜਿਹੜੀਆਂ ਜੜੀ ਬੂਟੀਆਂ ਦੇ ਪੌਦੇ ਨੇ ਜਿਹੜੇ ਇੱਥੇ ਲੱਗੇ ਹੋਏ ਨੇ। ਤੇ ਦੇਖੋ ਤੁਸੀਂ, ਬਹੁਤ ਹੀ ਸੋਹਣਾ ਜਿਹੜਾ ਅੰਦਰੋਂ ਖੂਬਸੂਰਤ ਜਿਹੜੀ ਇਸ ਨੂੰ ਦਿੱਖ ਦਿੱਤੀ ਗਈ ਹੈ। ਦੇਖੋ, ਦੇਖੋ, ਚਾਰ ਚੁਫੇਰੇ ਇਹਦੇ ਪਹਾੜੀਆਂ ਨੇ ਤੇ ਇੱਕ ਸਾਈਡ ਤੇ ਇਹਦੇ ਬਿਲਕੁਲ ਸਾਹਮਣੇ ਮੰਦਰ ਦੇ ਜਿਹੜੀ ਨੀਚੇ ਨਦੀ ਵਹਿੰਦੀ ਹੈ। ਤੇ ਇਹ ਜਿਹੜੀਆਂ ਨੇ ਜਾਨਵਰਾਂ ਦੀਆਂ ਜਿਹੜੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ ਇੱਥੇ। ਲਓ ਬਈ ਦੋਸਤੋ, ਅੱਗੇ ਵੱਧਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਡੈਸਟੀਨੇਸ਼ਨ ਵੱਲ। ਵੀਡੀਓ ਦੇ ਨਾਲ ਬਣੇ ਰਹੋ। ਰੱਬ ਰਾਖਾ।